ਆ ਗੰਢੇ ਭੂਖ ਦੇਖੋ ਕਿੱਡੀ ਕਿੱਡੀ ਹੋਈ ਖੜੀ
ਤੇ ਹੋਣੀ ਸੀ ਅੱਜ ਨੂੰ ਗੂੰਦਲੀ ਤਿਆਰ ਹੋਣੀ ਸੀ ਇਹਦਾ।
ਹੈਂ,
ਇਹ ਤਾਂ ਅੱਜ ਨੂੰ ਗੂੰਦਲੀ ਤਿਆਰ ਹੋਣੀ ਸੀ। ਉੱਥੇ ਵੱਟ ਬਣਾਣੇ ਆ, ਤੂੰ ਰੜੀ ਆ ਪਾਣੀ ਲੱਗ ਜਾਣ ਦੇ।
ਆਪਾਂ ਆਪਾਂ ਲਿਆਂਦੇ ਸੀ ਗਾਈਜ਼ ਗੰਢੇ। ਇੱਧਰ ਦੇਖੋ ਆਪਣੇ ਕਣਕ ਵਗੈਰਾ ਬੀਜੀ ਗਈ।
ਕਈ ਕਿੱਧਰ ਲੈ ਗਈ?
ਕਈ ਤਾਂ ਮੈਂ ਘਰੇ ਰੱਖਿਆ ਹੀ ਸੀ, ਲਿਆਵਾਂ
ਕਰੇਗਾ ਤੂੰ ਰੱਖ ਕੇ ਉਹ ਨਾਲ ਨਾਲ ਉੱਥੇ ਵੱਟ ਬਣਾ ਦਿੰਦੇ ਆ, ਗੰਢੇ ਲਾ ਦਿੰਦੇ।
ਤੇ ਇਸ ਤੇ ਕੀ ਲਾਵਾਂਗੇ? ਇਸ ਵੱਟ ਤੇ
ਇਸ ਤੇ ਲੱਗੀਆਂ ਮੂਲੀਆਂ।
ਮੂਲੀਆਂ ਲਾ ਵੀ ਦਿੱਤੀਆਂ।
ਇੰਨਾ ਟਾਈਮ ਹੋ ਗਿਆ ਮੇਰੇ
ਅੱਛਾ, ਇੱਧਰ ਦੇਖੋ ਗਾਈਜ਼, ਆਪਾਂ ਨਾ ਲਸਣ ਨੂੰ ਲਾਈ ਜਾਂਦੇ ਆ। ਸੌਰੀ, ਹਾਂ ਭਰ ਗਿਆ।
ਲੱਗੇ ਭਰ ਗਿਆ ਕਿ
ਕਿੱਥੇ ਲਾਉਣੇ ਛੋਲੇ? ਹੋਰ ਲਿਆ ਕੇ ਬੀਜ ਦਾਂਗੇ ਨਾ। ਆ ਗੰਢੇ।
ਆ ਨਾਲ ਨਾਲ ਲਾ ਦਿੰਦੇ ਵੱਟ
ਅੱਛਾ, ਇੱਥੇ ਕੇ।
ਪਈ ਹੈ ਜਗ੍ਹਾ।
ਤੇ ਇਸ ਤਰੀਕੇ ਅਸੀਂ ਜੁਗਾੜ ਲੜਾ ਕੇ ਜੀ ਪਾਣੀ ਲੈ ਕੇ ਆਏ ਆ। ਤੇ ਆ ਲੋ, ਮੈਂ ਲੈ ਕੇ ਨਹੀਂ ਕਹੀ, ਮੈਂ ਲੈ ਕੇ ਨਹੀਂ ਕਹੀ। ਹਾਂ ਭਾਈ ਮੁੰਡਾ ਕਿਵੇਂ ਆਇਆ? ਉਹੀ ਆਇਆ। ਤੇ ਗਾਈਜ਼ ਤੁਹਾਨੂੰ ਪਤਾ ਹੈ ਵੀ ਆਪਾਂ ਕਣਕ ਬੀਜੀ ਆ, ਕੱਲ ਦੇ ਬਲੌਗ 'ਚ ਆਪਾਂ ਤੁਹਾਨੂੰ ਦੱਸਤਾ ਸੀਗਾ। ਤੇ ਆਪਾਂ ਲਾ ਲਏ ਆ ਗੰਢੇ ਗੁੰਡੇ ਵੀ ਲਾ ਲਏ, ਅੱਜ ਉਸ ਨੂੰ ਪਾਣੀ ਵਗੈਰਾ ਲਾਇਆ। ਤੇ ਗੂੰਦਲੀ ਵਾਲੇ ਗੰਢੇ ਲਾਉਣੇ ਆ ਜੀ।
ਜਿਹੜਾ ਚੱਕ ਤਾਂ ਸਰੀ ਫੁੱਲ ਤੱਕ ਆਉਂਦਾ।
ਹੂੰ ਚੱਕਦੀ ਆ। ਇੱਥੇ ਥਾਂ ਹੋਰ ਬਣਾਉਂਦੇ ਆ। ਤੇ ਆਪਣੇ ਨਾਲ ਕਈ ਦਿਨ ਹੋ ਗਏ ਪਿਆਜ਼ ਲਿਆ ਕੇ ਰੱਖੇ ਹੋਏ ਸੀਗੇ। ਤੇ ਆਹ ਤੁਹਾਨੂੰ ਪਤਾ ਵੀ ਆਪਣੇ ਜਿਹੜੇ ਛੋਲੇ ਸੀਗੇ ਕਹਿੰਦੇ ਇੱਥੇ ਲਾ ਦਿੰਨੇ ਆ। ਆਹ ਦੇਖੋ ਜੀ, ਚਿੱਟੇ ਤੇ ਲਾਲ ਪਿਆਜ਼, ਇਹ ਗੂੰਦਲੀ ਤਿਆਰ ਹੋਣੀ ਸੀ। ਤੇ ਕਹਿੰਦੇ ਚਿੱਟੇ ਤਾਂ ਮਿੱਠੇ ਆ। ਦੇਖੋ ਸਾਰੇ ਉੱਗਰੇ ਪਏ ਆ, ਸਾਨੂੰ ਲਿਆ ਕੇ ਕਾਫੀ ਦਿਨ ਹੋ ਗਏ ਰੱਖਿਆ ਨੂੰ। ਪਾਣੀ ਨਾ ਨਿਕਲੀ ਜਾਂਦਾ ਇੱਥੋਂ, ਪੈਪ ਪਾਟ ਗਈ ਆ ਜਾਂ ਕਾਲੀ ਵੀ ਪੈਪ ਪਾਟੀ ਹੋਈ ਆ, ਪਾਣੀ ਨਿਕਲਦਾ ਬਹੁਤ ਹੀ। ਇਸ ਤਰੀਕੇ ਲਾਉਣਾ।
ਹਾਂ ਵੱਟ ਬਣਾ ਦੇ ਪਤਲੀ
ਅੱਛਾ, ਆ ਦੇਖੋ ਜੀ, ਇੱਥੇ ਆਪਾਂ ਮਿਰਚਾਂ ਵੀ ਲਾ ਰੱਖੀਆਂ ਤੇ ਉਧਰ ਆਪਾਂ ਲਾ ਰੱਖੇ ਆ ਜੀ ਬਤਾਊਆਂ ਦੇ ਬੂਟੇ, ਉਹ ਪਰਲੀ ਸਾਈਡ ਉੱਥੇ। ਕਣਕ 'ਚ ਸਾਡੇ ਪਾਣੀ ਟੁੱਟ ਗਿਆ ਦੋ ਵਾਰੀ। ਆਹ ਕੀ ਹੈ?
ਅਸੀਲ ਦੀ।
ਅੱਛਾ, ਸਾਡੇ ਵਰਗੇ ਤਾਂ ਕੂੜੇ 'ਚ ਸਿੱਟ ਜਾਂਦੇ, ਸਾਨੂੰ ਪਤਾ ਹੀ ਨਹੀਂ ਲੱਗਦਾ ਗਾ। ਹਾਏ,
ਇਹ ਉਹਨੂੰ ਨਹੀਂ ਪਤਾ ਲੱਗਦਾ ਜਿੰਦੇ ਪੈਸੇ ਨਾ ਲੱਗੇ ਹੋਣ। ਇਹ ਉਸੇ ਨੂੰ ਪਤਾ ਲੱਗਦਾ ਜਿੰਦੇ ਪੈਸੇ ਲੱਗੇ ਹੋਣ। ਪਰਲੇ ਵੀ ਨਹੀਂ ਕੁੱਟ ਕੇ ਪਾਇਆ ਹੁੰਦਾ।
ਕੁੱਟ ਕੇ ਪਾਇਆ ਹੁੰਦਾ। ਕਿਵੇਂ ਵੇ ਮੁੰਡਿਆ, ਕੁੱਟ ਕੇ ਪਾਇਆ?
ਇਹ ਪਤਾ ਕਿਹੜਾ ਜਿਹੜੇ ਸਕੂਲ ਜਵਾਕ ਜਾਂਦੇ ਨਹੀਂ ਨਾ ਘਰੇ, ਸਕੂਲ ਨਹੀਂ ਜਾਂਦੇ, ਉਹ ਹੈ ਡਰਦਾ ਇੱਥੇ ਭੱਜ ਕੇ ਬੈਠਾ ਹੋਣਾ ਆ ਕੇ।
ਹੂੰ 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 ਅੱਛਾ, ਸਕੂਲ ਨਹੀਂ ਜਾਂਦਾ ਓਏ? ਉਹ ਦੇਖੋ ਲੁੱਕ ਕੇ ਬੈਠਾ, ਲੁੱਕ ਕੇ ਬੈਠਾ ਹੈ। ਤਾਂ ਫਿਰ
ਇਹ ਗਾਵਾਂ ਚਲੇ ਜਾਂਦੇ ਤਾਂ ਵੀ ਨਹੀਂ ਜਾਂਦਾ ਇਹ।
ਅੱਛਾ, ਇਹ ਬੱਗ ਵਾਲਿਆਂ ਦਾ ਮੁੰਡਾ ਹੈ।
ਹਾਂ
ਠੀਕ ਹੈ।
ਬਾਗਾਂ ਨਹੀਂ ਬਾਗਾਂ
ਹਾਂ, ਬੱਗ ਬੱਗ ਗਾਈਆਂ ਦੇ ਬੱਗ। ਇੱਥੇ ਆਪਾਂ ਜਗ੍ਹਾ ਬਣਾ ਕੇ ਵਧੀਆ, ਇਹ ਕਹਿੰਦੇ ਛੋਲੇ ਵੀ ਟਾਟਾਂ ਵਾਲੇ ਵੀ ਲੱਗ ਜਾਣਗੇ ਕਿ ਉਹ
ਛੋਲਿਆਂ ਦੇ ਟਾਟਾਂ ਹੀ ਲੱਗਦੀਆਂ।
ਨਹੀਂ? ਮੈਂ ਕਿਹਾ ਕੀ ਹੈ ਵੀ ਭੁਰਜੀ ਭਰਜੀ ਵਾਸਤੇ ਇੰਨੀ ਜਗ੍ਹਾ ਬਣਾਈ ਹੁੰਦੀ ਨਾ, ਵਧੀਆ ਸੀ ਹਨਾ।
ਇੰਨੀ ਕੁ ਥਾਂ 'ਚ ਖਸਖਸ ਬੀਜ ਦਾਂਗੇ।
ਆਹੋ, ਗਾਇਜ਼, ਮੈਂ ਮਜ਼ਾਕ ਕਰ ਰਹੇ ਆ ਜਾਂ ਕੁਛ ਅਸੀਂ ਨਹੀਂ ਕਰਦੇਗੇ, ਮਜ਼ਾਕ ਕਰਦੇ ਆ। ਖਸ ਖਸ ਲਾ ਦਿਆਂਗੇ, ਪਤਾ ਕਿ
ਮੈਨੂੰ ਮਿਲ ਜੇ ਪਰਮਿਸ਼ਨ, ਦੋ ਕਨਾਲਾਂ ਚ ਹੀ ਬੀਜਦਾ।
ਨਹੀਂ ਤੂੰ ਆਪਾਂ ਤਾਂ ਪਰਮਿਸ਼ਨ ਵੈਸੇ ਨਾ, ਪਤਾ ਕੀ ਗੱਲ ਹੈ, ਆ ਚਿੱਟੇ ਚੁੱਟੇ ਨਾਲੋਂ ਤਾਂ ਫੀਮ ਵਗੈਰਾ ਪੋਸਤ ਵਗੈਰਾ ਖਾਇਆ ਜਾਵੇ ਨਾ ਤੇ ਉਹ ਸਹੀ ਰਹਿੰਦਾ, ਆਪਣੇ ਸਰੀਰ ਦੀਆਂ ਨਾੜਾਂ ਤਾਂ ਚੱਲਦੀਆਂ। ਚਿੱਟਾ ਇੱਕ ਐਸੀ ਚੀਜ਼ ਹੈ ਜੀ ਜਿਹਦੇ ਨਾਲ ਬੰਦਾ ਬਚਣਾ ਹੀ ਮੁਸ਼ਕਲ ਹੋ ਜਾਂਦਾ।
ਝੁੰਡ ਚ ਲੱਗ ਜਾਂਦਾ ਆ ਕੇ, ਜਿਵੇਂ ਰੈਜੀਟਰ ਨਾਲ ਲੱਗੇ।
ਪਿੱਛੇ ਪਿੱਛੇ ਪਰਿਵਾਰ ਰਹਿ ਜਾਂਦਾ ਰੋਂਦਾ ਵਿਲਕਦਾ, ਉਹ ਕਹਿੰਦੇ ਉਹ ਦੇਖੋ ਜਿਵੇਂ ਉਹ ਚੁੰਡ 'ਚ ਲੱਗਿਆ ਪਰਿਵਾਰ, ਐਵੇਂ ਚੁੰਡ 'ਚ ਲੱਗ ਜਾਂਦਾ।
ਹੈਂ, ਕੀ ਲੰਗੜਾ ਹੋ ਜਾਂਦਾ।
ਚਿੱਟੇ ਨਾਲ, ਚਿੱਟੇ ਨਾਲ ਲੰਗੜਾ ਹੋ ਜਾਂਦਾ
ਤੇ ਹੱਥ ਰੱਖ ਕੇ ਚੱਲਣ ਵਾਲਾ ਬਣ ਜਾਂਦਾ।
ਹੈਂ
ਗੋਡੇ ਤੇ ਹੱਥ ਰੱਖ ਕੇ ਚੱਲਦਾ।
ਚਿੱਟੇ ਵਾਲਾ, ਤੈਨੂੰ ਕੀ ਪਤਾ।
ਇਹਨੇ ਇਹ ਹਾਲ ਵੇਖਦਾ ਉੱਥੇ, ਤੇ ਉਹ ਉੱਥੇ ਸਾਰਾ ਦਿਨ ਬਾਗਾ ਇਹ ਕਰਦੇ ਕੀ ਨੇ, ਸਾਰਾ ਦਿਨ ਉੱਥੇ ਉਹੀ ਜਾਂਦੇ ਨੇ।
ਅੱਛਾ ਅੱਛਾ ਅੱਛਾ, ਠੀਕ ਹੈ, ਤਾਂ ਹੀ ਆਂਦਾ ਗੋਡੇ ਤੇ ਹੱਥ ਰੱਖ ਰੱਖ ਕੇ ਤੁਰਦੇ ਆ, ਜਦੋਂ ਗੋ- ਤੁਰਿਆ ਹੀ ਨਹੀਂ ਜਾਂਦਾ ਅਗਲੇ ਤਾਂ ਗੋਡਿਆਂ ਤੇ ਹੱਥ ਰੱਖਣੇ ਆ ਫਿਰ। ਡੋਜ਼ ਜ਼ਿਆਦਾ ਲੈ ਲੈਂਦੇ
ਇੱਕ ਚਿੱਟੇ ਵਾਲੇ ਦੇ ਉੱਤੇ ਆ ਜੇ ਕੋਈ, ਉਹਦੇ ਸੱਪ ਹੀ ਲੜ ਜਾਂਦਾ।
ਚਿੱਟੇ ਵਾਲੇ ਦੇ।
ਹਾਂ,
ਅੱਛਾ
ਬਿਮਾਰੀ ਹੈ ਤਗੜੀ ਹੈ।
ਹੈਂ, ਇੱਕ ਬੱਟ ਆਪਾਂ ਹੋਰ ਤਿਆਰ ਕਰ ਲਈ, ਥੋੜੀ ਜਗ੍ਹਾ ਆਪਾਂ ਛੱਡਣੀ ਸੀ ਹਨਾ।
ਘਰ ਜੋਗੀ ਕਣਕ ਹੋ ਜਾਂਦੀ ਐ ਇੰਨੇ।
ਹਾਂ, ਘਰ ਜੋਕਰੀ ਵਧੀਆ ਕਣਕ ਹੋ ਜਾਂਦੀ ਹੈ, ਕੁਛ ਸਾਡੇ ਕੋਟੇ ਤੋਂ ਆ ਜਾਂਦੀ ਹੈ, ਕਿਰਪਾ ਭਰਾਵਾ ਵਾਹਿਗੁਰੂ ਦੀ।
ਹੋਰ
ਔਰ ਹੀ ਫੜਾ ਦੇਣ।
ਜਗ੍ਹਾ ਬੈਚਣੀ ਹੈ ਜੇ ਲੈਣੀ ਹੋਵੇ ਤਾਂ।
ਹਾਂਜੀ, ਆਪਾਂ ਜਗ੍ਹਾ ਵੀ ਵੇਚਣੀ ਹੈ, ਜੇ ਕਿਸੇ ਨੇ ਲੈਣੀ ਹੋਵੇ ਤਾਂ। ਪੂਰਾ ਦਾਮ ਮਿਲ ਨਹੀਂ ਰਿਹਾ, ਅਸੀਂ ਵੇਚ ਨਹੀਂ ਰਹੇ। ਕਿੰਨੇ ਚ ਵੇਚਣੀ ਹੈ ਪੈਲੀ?
ਹਾਂ,
ਕਿੰਨੇ ਚ ਵੇਚਣੀ ਹੈ?
ਦੋ ਕਨਾਲ
ਦੋ ਕਨਾਲਾਂ ਕਿੰਨੇ ਚ ਵੇਚਣੀ ਹੈ?
ਚਾਰ ਲੱਖ।
ਚਾਰ ਲੱਖ ਦੀਆਂ ਜੀ ਦੋ ਕਨਾਲਾਂ। ਅਗਰ ਕਿਸੇ ਨੇ ਵੀ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ ਜੀ। ਆਪਾਂ ਨੰਬਰ ਸਕਰੀਨ ਤੇ ਆਪਾਂ ਦੇ ਦਿਆਂਗੇ ਜੀ ਜ਼ਮੀਨ ਵਾਸਤੇ। ਅਗਰ ਕਿਸੇ ਨੂੰ ਵੀ ਲੋੜ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ ਇਹਨਾਂ ਦੇ ਫੋਨ ਨੰਬਰ ਤੇ। ਬਾਕੀ ਲਿਖੀਆਂ ਦੀ ਗੱਲ ਹੈ ਜੀ, ਜਿੰਨਾ ਚਿਰ ਜਿੱਥੇ ਚੋਗ ਲਿਖੀ ਹੈ ਨਾ ਉੱਥੇ ਚੁੱਕ ਕੇ ਜਾਣੀ ਪੈਂਦੀ ਹੈ।
ਕਬੂਤਰ ਫੜਾਇਆ ਕਰਾਂਗੇ ਕਿਸੇ।
ਲੈ ਉਹ ਬਾਹਲੀ ਸਿੱਖਿਆ ਦੇਈ ਜਾਂਦਾ ਤੈਨੂੰ ਆ ਕੇ।
ਕੀ ਕਹਿੰਦਾ?
ਤੂੰ ਡੰਡੀ ਰਗੜਾ ਦੀ, ਚੱਲ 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 ਕਿੱਥੋਂ ਬਾਜ ਲਿਆਵਾਂਗੇ ਤੇ ਉਹ ਫੜਵਾਇਆ ਕਰਾਂਗੇ।
ਕੀ ਕਹਿੰਦਾ? ਕੀ ਕਹਿੰਦਾ?
ਲਿਆਵਾਂ?
ਬਾਜ ਬਾਜਾਂ ਵਾਲੇ ਦਾ ਤੇ ਸਾਜ਼ ਸਾਜ਼ਾਂ ਵਾਲੇ ਦਾ।
ਹੂੰ, ਆ ਵੀ ਗੱਲ ਸਹੀ ਹੈ।
ਸਮਝ ਗਏ? ਹੁਣ ਮੈਂ ਉਹ ਤਿੱਤਰ ਜਿਹਾ ਫੜ ਰੱਖਿਆ ਹੋਇਆ, ਬੰਨ ਰੱਖਿਆ ਉਹਨੂੰ, ਕਬੂਤਰ ਆਇਆ ਸੀ ਚੋਰੀ ਕਰਨ।
ਆ ਐਨੂੰ ਕੇ
ਹਾਂ, ਸੰਗਲ ਪਾ ਰੱਖਿਆ ਉਹਦੇ ਲੱਤ ਨਾਲ।
ਬੈਠਾ ਮੌਜ ਨਾਲ ਟੁਕਰ ਟੁਕਰ ਝਾਕੀ ਜਾਂਦਾ।
ਵਿਨੋਦੀ ਨੂੰ ਤਾੜਤਾ ਸੀ ਮੈਂ ਸਹਿਣਪੜ ਵਾਲਿਆਂ ਦੇ ਖੁੱਡੇ 'ਚ, ਵਿੱਚ ਵੜ ਗਿਆ ਉਹਨਾਂ ਦੇ ਕੁਕੂਰ ਖੁੱਡੇ ਵਿੱਚ ਤੇ ਮੈਂ ਅੱਗੋਂ ਕੁੰਡੀ ਲਾਤੀ।
ਆਪਣੇ ਆਪਣੇ ਨੀ ਆਪਣੇ ਨੀ ਇੱਥੇ ਕਹਿੰਦਾ ਉਹ ਪਰ ਨਹੀਂ, ਬਨੋਦੀ ਦੀ ਵੀ ਪਈ ਹੈ ਵੀਡੀਓ ਤੇਰੇ ਫੋਨ 'ਚ।
ਆਪਣੇ ਰਵੀ ਸੀ।
ਇੱਧਰ ਦੇਖੋ ਲਾਡ ਕਰਦਾ ਹੁਣ ਕੁੱਤੇ ਦੇ।
ਰਮੀ, ਓ ਰਮੀ ਕਿਹਦਾ
ਚੰਬਲ ਗਿਆ, ਚੰਬਲ ਗਿਆ। ਇਹ ਹੈ ਜੀ ਆਖਰੀ ਨਿਸ਼ਾਨੀ ਸਾਡੇ ਕੋਲੇ, ਆਖਰੀ ਨਿਸ਼ਾਨੀ।
ਰਮੀ ਦੀ ਨਿਸ਼ਾਨੀ ਤੇ ਰਮੀ ਦਾ ਮੁੰਡਾ ਤੇ ਬਣ ਗਿਆ ਗੁੰਡਾ।
ਦੇਖ, ਕੱਲ ਵਰਸ਼ਾ ਲੜਦੀ ਸੀ ਐਵੇਂ ਨਾ। ਖਾਂਦਾ ਹੈ। ਉਹਨੂੰ ਤਾਂ ਵਿਚਾਰੇ ਨੂੰ ਖਾ ਹੀ ਰੱਖਿਆ ਜਮ।
ਉਹ ਉਹ ਬੂਤ ਨਿਕਲ ਗਿਆ ਤੇਰਾ ਓਏ, ਜਾ ਓਏ ਐਡਾ ਡਰਪਾ ਤੇਰੇ ਪਿਓ ਦਾ ਤਾਂ ਕਿਤੇ ਨਿਕਲਿਆ ਨਹੀਂ। ਤੂੰ ਤਾਂ ਚੱਡਿਆਂ 'ਚ ਮੂਤ ਤਾ।
ਇਹਦਾ ਵੀ ਨਹੀਂ ਨਿਕਲ
ਆ ਕੀ ਕਰੀ ਜਾਂਦਾ ਹੈ ਤੂੰ?
ਪਿਆ ਵੇ।
ਕਿਹੜਾ ਨਿੱਕਰ ਬਦਲ ਗਿਆ ਜਾ ਤੇ ਮੂਤ ਨਿਕਲ ਗਿਆ। ਇਧਰ ਆ ਰਮੀ, ਓ ਰਮੀ, ਰਮੀ ਆ ਜਾ ਪੂਰਾ ਇਧਰ ਆ, ਆ ਲੈ
ਜਦੋਂ ਵਿਚਾਰੇ ਨੂੰ ਕਰੀ ਐਵੇਂ ਜਾਂਦਾ। ਰੋਮੀ ਹੁਣ ਨਹੀਂ ਆਉਂਦਾ ਤੇਰੇ ਕੋਲੇ। ਉਰੇ ਆ, ਆ ਜਾ ਰੋਮੀ।
ਰਮੀ ਇਧਰ ਆ। ਸਾਲੇ ਲੱਕੜਾਂ ਖਾਈ ਜਾਂਦਾ ਤਾਂ ਰੋਟੀਆਂ ਪਾਈਆਂ ਸੀ।
ਹੂੰ ਹੂੰ
ਹਾਏ
ਏ ਦੂਜੇ ਨੂੰ ਤਾਂ ਖਾ ਜਾਂਦਾ ਵਿਚਾਰੇ ਨੂੰ। ਲੈ ਲਾਈਏ, ਆ ਜਾਓ।
ਉਹ ਬੈਠਾ ਵਿਚਾਰਾ ਇਧਰ ਵੇਖ, ਇੱਕ ਗੱਟੇ ਨਾਲ ਬੈਠਾ ਤੇ ਦੂਜਾ ਫੱਟੇ ਨਾਲ ਬੈਠਾ ਇਧਰ।
ਇੱਕ ਨੂੰ ਖਾ ਹੀ ਚੁੱਕੇ। ਕਿੱਥੇ? ਅੱਛਾ, ਆ ਲਓ ਜੀ, ਹੁਣ ਆਪਾਂ ਪਿਆਜ਼ ਵਗੈਰਾ ਲਾਵਾਂਗੇ।
ਲੈ ਲਿਆ ਗੂੰਦਲੀ ਲਾਈ ਦਿੰਨੇ ਆ ਫਿਰ ਬਾਅਦ
ਮਿਰਚਾਂ ਦੇ ਬੂਟੇ ਹੋ ਗਏ ਨਾ ਵਧੀਆ? ਹੂੰ, ਵਧੀਆ ਹੋ ਗਏ, ਪਿਓਰ ਹੋ ਗਏ ਵਧੀਆ। ਦੇਖੋ, ਲਾਏ ਸੀਗੇ।
ਪਾਣੀ ਛੱਡ ਦੇ ਇੱਧਰ।
ਇੱਧਰ ਛੱਡਦਾ ਹੁਣ ਨਾਲ ਦੀ ਨਾਲ ਹੀ। ਹਾਂਜੀ ਗਾਈਜ਼, ਆਪਾਂ ਹੁਣ ਇੱਥੇ ਲਾ ਕੇ ਨਾ ਸਾਰੇ ਲਾਤੇ ਆ ਗੰਢੇ ਗੁੰਡੇ ਤੇ ਸਾਰੇ ਵਧੀਆ ਪਾਣੀ ਧਾਣੀ ਦੇ ਭਰਤੇ ਆ। ਉਧਰ ਆਪਾਂ ਲਸਣ ਵੀ ਭਰਤੀ ਆ ਜੀ ਪਾਣੀ ਦੀ। ਹੁਣ ਆਪਾਂ ਚੱਲਦੇ ਆ ਘਰੇ, ਕਿਉਂਕਿ ਕੰਮ ਕੁੱਲ ਮਿਲਾ ਕੇ ਸਾਰਾ ਹੀ ਨਿਬੇੜ ਲਿਆ ਜੀ। ਗੰਢੇ ਗੁੰਡੇ ਲਾਉਣ ਦਾ, ਲਸਣ ਲਸਣ ਲਾਉਣ ਦਾ ਸਾਰਾ ਕੰਮ ਨਿਬੇੜ ਲਿਆ ਅਸੀਂ ਨਾ।
ਤੂੰ ਲੈ ਜਾ ਪਕੌੜੀ ਦੇ ਜਾ ਤੇਰੀ ਲੈ ਜਾ।
ਅੱਜ ਇੱਥੋਂ ਦੀ ਕੱਢੀ ਹੈ ਜੀ ਪੈਪ ਪਾਣੀ ਵਾਲੀ। ਕਿਹੜੀ? ਓਕੇ, ਕਾਲੀ।
ਹੂੰ ਹੂੰ।
ਅੱਛਾ, ਠੀਕ ਹੈ ਜੀ। ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਸਮਾਪਤ। ਮਿਲਦੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਰੱਬ ਰਾਖਾ।